ਛੱਡ ਨਹੀਂ ਹਟੇ ਤਾਂ ਮੌਕਾ ਦੇਣਾ ਅੰਮ੍ਰਿਤਪਾਲ ਨੂੰ।
ਵੇਖੋ ਜੀ, ਇਹ ਅਕਾਲੀ ਦਲ ਦੇ ਸਰਪੰਚ ਨੇ, ਪਰ ਅੱਜ ਵੇਖੋ ਪਾਰਟੀ ਤੋਂ ਉੱਪਰ ਉੱਠ ਕੇ ਇਹ ਸਮਰਥਨ ਕਰ ਰਹੇ ਨੇ।
ਬੜੇ ਮੁੱਖ ਕਰਾਂ ਜੀ।
ਤੇ ਆਗੂ ਨਾਰਾਜ਼ ਤੇ ਨਾ ਹੋਊਗਾ?
ਹੁੰਦਾ ਹੋ ਜੀ, ਕੋਈ ਪਰਵਾਹ ਨਹੀਂ ਇਹਨੂੰ।
ਹਾਂ। ਅੱਛਾ,
ਅਸੀਂ ਅੰਮ੍ਰਿਤਪਾਲ ਦੇ ਨਾਲ ਵੋਟਾਂ ਪਾਵਾਂਗੇ, ਰੱਜ ਕੇ ਪਾਵਾਂਗੇ, ਨਾਲੇ ਸਾਰੇ ਹਲਕੇ ਜ਼ਿਲ੍ਹਾ ਖਡੂਰ ਚੋਂ
ਕੀ ਬਾਤ ਹੈ। ਇੱਕ ਤਾਂ ਹੁੰਦਾ ਘੁੰਡ ਕੱਢ ਕੇ ਪਾਉਣੀ, ਕਹਿੰਦੇ ਹਿੱਕ ਠੋਕ ਕੇ ਗੱਜ ਕੇ ਵੱਜ ਕੇ ਵੋਟਾਂ ਪਾਵਾਂਗੇ।
ਅਸੀਂ ਪਾਵਾਂਗੇ, ਪਾਵਾਂਗੇ ਨੌ ਹਲਕਿਆਂ ਵਿੱਚੋਂ ਜਿੰਨੇ ਸੱਜਣ ਮਿੱਤਰ ਸਾਰੇ ਵੋਟ ਵੱਧ ਪਾਵਾਂਗੇ।
ਵਾਹ ਜੀ, ਵਾਹ ਜੀ, ਵਾਹ ਜੀ। ਉਹ ਨੌਜਵਾਨ ਵੇਖੋ ਜਕਾਰੇ ਛੱਡ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਹਾਂਜੀ, ਨੌਜਵਾਨੋਂ ਕਿਹਨੂੰ ਮੌਕਾ ਦੇ ਰਹੇ ਇਸ ਵਾਰ?
ਹਾਂ, ਭਾਈ ਅੰਮ੍ਰਿਤਪਾਲ ਨੂੰ ਜੀ।
ਕਿਹੜੇ ਪਿੰਡੋਂ ਆਏ ਜੀ?
ਮਾਨਸਾ ਤੋਂ ਜੀ।
ਹੈ?
ਮਾਨਸਾ, ਮਾਨਸਾ।
ਮਾਨਸਾ ਹੀ ਮਾਨਸਾ, ਮਾਨਸਾ ਜਮਾ ਹੀ ਜਮਾ, ਬਿਲਕੁਲ।
ਮਾਨਸਾ ਤੋਂ ਆਏ ਜੀ ਪ੍ਰਚਾਰ ਕਰਨ ਵਾਸਤੇ? ਵਾਹ ਜੀ ਵਾਹ, ਕੋਈ ਮਲੋਟ ਤੋਂ ਆਇਆ, ਕੋਈ ਮਾਨਸਾ ਤੋਂ ਆਇਆ। ਹਾਂਜੀ ਵੀਰ ਜੀ, ਕਿੱਥੋਂ ਆਏ ਜੀ?
ਮਾਨਸਾ ਤੋਂ, ਮਾਨਸਾ ਤੋਂ।
ਮਾਨਸਾ ਤੋਂ।
ਹਾਂਜੀ।
ਭਾਈ ਅੰਮ੍ਰਿਤਪਾਲ ਦੀ ਸਪੋਰਟ ਕਰਨ ਆਏ ਹੋ?
ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਤੇ ਆਏ ਹਾਂ ਮਾਨਸਾ ਤੋਂ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਕਿਹੜੀ ਗੱਲੋਂ ਇਹ ਮਨ ਕੀਤਾ ਏਡੀ ਦੂਰੋਂ ਆ ਕੇ?
ਜਦੋਂ ਖਾਲਸਾ ਪੰਥ ਨੂੰ ਅੱਗੇ ਲਿਜਾਣ ਵਾਸਤੇ ਉਹਨਾਂ ਨੇ ਬਹੁਤ ਜ਼ੋਰ ਲਾਇਆ, ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਨੂੰ ਨਸ਼ੇ ਤੋਂ ਹਟਾਇਆ।
ਹੂੰ ਹੂੰ ਹੂੰ
ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ, ਤਾਂ ਕਰਕੇ ਇਹਨਾਂ ਦੀ ਚੰਗੇ ਕੰਮਾਂ ਦੇ ਕਰਕੇ ਅਸੀਂ ਇਹਨਾਂ ਦੇ ਨਾਲ ਆਏ।
ਵਾਹ ਜੀ ਵਾਹ। ਇਹ ਤੇ ਆਪਾਂ ਲੰਘਦਿਆਂ ਨਾਲ ਗੱਲ ਕਰ ਲਈ, ਕੋਈ ਆਂਦਾ ਮੈਂ ਮਲੋਟ ਤੋਂ ਆਇਆ, ਹਾਲਾਂਕਿ ਇਹਨਾਂ ਦੀ ਹਲਕੇ ਦੇ ਵਿੱਚ ਵੋਟ ਨਹੀਂ, ਇਹ ਮਾਨਸਾ ਤੋਂ ਆਏ ਨੇ, ਪਰ ਕਹਿੰਦੇ ਵੀ ਅਸੀਂ ਸਪੋਰਟ ਕਰਨ ਦੇ ਲਈ ਆਏ ਆ। ਸੋ ਐਡਵੋਕੇਟ ਸਾਹਿਬ, ਤੁਹਾਡੇ ਨਾਲ ਗੱਲਬਾਤ, ਇਹ ਮਾਨਸਾ ਤੋਂ ਆਏ ਨੇ, ਕੋਈ ਮਲੋਟ ਤੋਂ ਆਇਆ, ਕਈਆਂ ਨਾਲ ਗੱਲ ਹੋਈ ਤੁਰੇ ਆਉਂਦੇ, ਇਹ ਸਾਰੇ ਭਾਈ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਨੌਜਵਾਨ ਬੜੀ ਦੂਰੋਂ ਦੂਰੋਂ ਦੂਜੇ ਜ਼ਿਲ੍ਹਿਆਂ ਚੋਂ ਆਏ ਨੇ, ਹਾਲਾਂਕਿ ਖਡੂਰ ਸਾਹਿਬ ਹਲਕੇ 'ਚ ਇਹਨਾਂ ਦੀ ਵੋਟ ਨਹੀਂ, ਪਰ ਕਹਿੰਦੇ ਸਪੋਰਟ ਤੇ ਕਰ ਸਕਦੇ ਆ।
ਭਾਜੀ, ਸਾਰਾ ਪੰਜਾਬ ਹੀ ਖਡੂਰ ਸਾਹਿਬ ਹਲਕੇ 'ਚ ਆ ਗਿਆ ਵਾ।
ਸਪੋਰਟ ਕਰਨ ਵਾਲਿਆਂ ਨੂੰ ਕੀ ਕਹੋਗੇ? ਹਾਂ
ਇੱਕ ਮੈਂ ਦੱਸਣਾ ਚਾਹੁੰਦਾ ਮੀਡੀਆ 'ਚ, ਮੈਨੂੰ ਕੱਲ ਵੀਰ ਦਾ ਫੋਨ ਆਇਆ, ਉਹ ਆਸਟ੍ਰੇਲੀਆ ਰਹਿੰਦਾ ਆ, ਕਹਿੰਦਾ ਮੈਂ 10 ਸਾਲ ਹੋ ਗਿਆ ਇੰਡੀਆ ਨਹੀਂ ਆਇਆ, ਪਰ ਮੇਰੀ ਖਡੂਰ ਸਾਹਿਬ 'ਚ ਵੋਟ ਆ, 10 ਵੋਟਾਂ ਨੇ, 4 ਲੱਖ ਦੀਆਂ ਟਿਕਟਾਂ ਕਰਾ ਕੇ 7-10 ਜੀਆਂ ਦੀਆਂ ਵੋਟਾਂ ਪਾਉਣ ਖਡੂਰ ਸਾਹਿਬ ਪਹੁੰਚ ਰਿਹਾ।
ਜੀ। ਹੂੰ ਹੂੰ
ਇੰਨਾ ਉਤਸ਼ਾਹ ਵਾ ਸੰਗਤ।
ਕਿਆ ਬਾਤ। ਦੇਖੋ, ਇਹਦਾ ਮਤਲਬ ਵੀ ਪੰਜਾਬ ਦੇ ਨਹੀਂ, ਇਹ ਦੇਸ਼ਾਂ ਵਿਦੇਸ਼ਾਂ ਦੀ ਨਜ਼ਰ ਜਿਹੜੀ ਹੈ ਖਡੂਰ ਸਾਹਿਬ ਹਲਕੇ ਤੇ ਆ, ਪਰ ਹਰੇਕ ਬੰਦਾ ਸੁੱਖ ਮੰਗ ਰਿਹਾ ਹੈ। ਹਾਲਾਂਕਿ ਹੋਰ ਵੀ ਬੜੇ ਪੰਥਕ ਹੋਣ ਦਾ ਦਾਅਵਾ ਕਰ ਰਹੇ ਨੇ, ਹਲਕਾ ਵੀ ਪੰਥਕ ਹੈ, ਚਿਹਰੇ ਵੀ ਪੰਥਕ ਨੇ, ਚਰਚਾਵਾਂ ਵੀ ਪੰਥਕ ਨੇ। ਵਿਰਸਾ ਸਿੰਘ ਵਲਟੋਹਾ ਕੋਠੇ ਚੜ੍ਹ ਕੇ ਕਹਿ ਰਿਹਾ ਮੈਂ ਪੰਥਕ ਹਾਂ।
ਨਹੀਂ ਜੀ, ਸੰਗਤ ਨੂੰ ਸਾਰਾ ਸੱਚ ਪਤਾ ਆ।
ਹੂੰ
15 ਸਾਲ ਹੋ ਗਏ ਨੇ, ਇਹਨਾਂ ਅੱਜ ਤੱਕ ਸਿਰਫ ਸਿੱਖਾਂ ਨਾਲ ਧੋਖਾ ਹੀ ਕੀਤਾ ਆ।
ਹੂੰ
ਬੇਅਦਬੀ ਦਾ ਇਨਸਾਫ ਇਹਨਾਂ ਨਹੀਂ ਦਿੱਤਾ, ਬੰਦੀ ਸਿੰਘ ਇਹਨਾਂ ਨਹੀਂ ਰਿਹਾ ਕਰਾਏ। ਜਦੋਂ ਬੰਦੀ ਸਿੰਘਾਂ ਦੀ ਇਹਨਾਂ ਕੋਈ ਗੱਲ ਪੁੱਛਦੇ ਰਹੇ ਆ ਹਕੂਮਤਾਂ, ਜਦੋਂ ਇਹਨਾਂ ਸਰਕਾਰਾਂ ਸੀਗੀਆਂ, ਇਹੀ ਕਹਿੰਦੇ ਰਿਹਾ ਕਿ ਅੱਤਵਾਦੀ ਅੰਦਰ ਕੀਤੇ ਨੇ, ਛੱਡਣੇ ਨਹੀਂ। ਅੱਜ ਇਹਨਾਂ ਨੂੰ ਬੰਦੀ ਸਿੰਘਾਂ ਦਾ ਚੇਤਾ ਆ ਗਿਆ, ਬੇਅਦਬੀ ਦਾ ਮੁੱਦਾ ਕਿੱਥੇ ਗਿਆ?
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਵੀ ਸਿਆਸਤ ਕਰਦੀ ਰਹੀ, ਕਾਂਗਰਸ ਵੀ ਸਿਆਸਤ ਕਰਦੀ ਰਹੀ, ਝਾੜੂ ਵਾਲਿਆਂ ਤੇ ਸਰਕਾਰ ਬਣਾਈ, ਅੱਜ ਬੇਅਦਬੀ ਤੇ ਗੱਲ ਕਰਨ ਨੂੰ ਰਾਜੀ ਨਹੀਂ ਆਏ।
ਹੂੰ
ਸਾਰਾ ਪੰਥ ਜਿਹੜਾ ਇਹ ਗੱਲ ਜਾਣ ਚੁੱਕਿਆ ਵਾ ਵੀ ਇਹ ਲੱਗਦੇ ਤੇ ਸਿੱਖ ਨੇ, ਪਰ ਹੈ ਨਹੀਂਗੇ।
ਹੂੰ
ਅਸਲ ਸਿੱਖ ਦਾ ਕਿਰਦਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਸੰਗਤ ਨੂੰ ਪਤਾ ਲੱਗ ਗਿਆ ਆ ਵੀ ਇਹੋ ਜਿਹੇ ਨੌਜਵਾਨਾਂ ਨੂੰ ਆਪਣੇ ਅਸੀਂ ਅੱਗੇ ਲੈ ਕੇ ਆਉਣਾ, ਤਾਂ ਜੋ ਪੰਥ ਤੇ ਪੰਜਾਬ ਦੀ ਗੱਲ ਚੜ੍ਹਦੀ ਕਲਾ ਨਾ ਹੋ ਸਕੇ।
ਪਰ